ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਮਹਾਰਾਜ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ, ਠੀਕ ਠਾਕ ਜੀ?
ਹੋਰ ਸੁਣਾਓ ਸਿਹਤਾਂ ਦੀ?
ਵਧੀਆ ਦੀ ਕਿਰਪਾ।
ਬੜੇ ਚਿਰ ਬਾਅਦ ਦਿਖੇ ਜੋ।
ਵੀਰ ਜੀ, ਇਦਾਂ ਇੱਕ ਅੱਧਾ ਡੰਗਰ ਲੈ ਆਈਦਾ, ਵੇਚ ਲਈਦਾ ਸੀ।
ਹਾਂਜੀ ਹਾਂਜੀ।
ਆਪਾਂ ਓਨਾ ਕੰਮ ਕਰਦੇ ਜਿੰਨਾ ਕਿ ਆਪਾਂ ਨੂੰ ਸਹੀ ਲੱਗਦਾ ਵਾ।
ਨਹੀਂ, ਠੀਕ ਹੈ, ਠੀਕ ਹੈ ਵੀਰ।
ਚੰਗਾ ਡੰਗਰ ਸਾਫ਼ ਲਈਦਾ, ਸਾਫ਼ ਵੇਚੀਦਾ ਵਾ।
ਹਾਂਜੀ ਹਾਂਜੀ ਵੀਰ ਜੀ।
ਹਾਂਜੀ ਵੀਰ ਜੀ।
ਵੀਰ ਜੀ, ਐਡਰੈਸ, ਨਾਂ ਤੇ ਨੰਬਰ ਦੱਸਿਓ ਪਹਿਲਾਂ।
ਆਪਣਾ ਵੀਰ ਜੀ ਨਾਮ ਹੈਗਾ ਜੀ ਗੁਰਸੇਵਕ ਸਿੰਘ, ਪਿੰਡ ਭੋਮਾ, ਤਹਿਸੀਲ ਮਜੀਠਾ, ਜ਼ਿਲ੍ਹਾ ਆਪਣਾ ਹੈਗਾ ਜੀ ਅੰਮ੍ਰਿਤਸਰ ਸਾਹਿਬ।
ਹਾਂਜੀ। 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 ਹਾਂਜੀ।
ਮੋਬਾਈਲ ਨੰਬਰ ਹੈਗਾ ਉਨਾਸੀ ਸੱਤ ਤੇਤੀ ਚੁਤਾਲੀ ਅੱਠ ਇਕਤਾਲੀ।
ਹਾਂਜੀ। ਠੀਕ ਹੈ ਵੀਰ ਜੀ।
ਆਪਣਾ ਵੀਰ ਜਿਹੜਾ ਪਿੰਡ ਹੈ ਫਤਿਹਗੜ੍ਹ ਚੂੜੀਆਂ, ਜਿਹੜਾ ਮਜੀਠਾ ਵਾਲਿਆਂ ਦਾ, ਰੋਡ ਦੇ ਉੱਪਰ ਹੀ ਆਪਣਾ ਪਿੰਡ ਆ ਤੇ ਰੋਡ ਦੇ ਉੱਪਰ ਹੀ ਆਪਣਾ ਘਰ ਆ।
ਠੀਕ ਹੈ ਵੀਰ ਜੀ।
ਹਾਂਜੀ ਵੀਰ ਜੀ।
ਹੋਰ ਵੀਰ ਜੀ, ਸਿਹਤਾਂ ਠੀਕ ਠਾਕ?
ਵਧੀਆ ਵਧੀਆ ਕਿਰਪਾ। ਬਾਕੀ ਜਿੰਨੇ ਵੀ Manmeet dairy farm ਵੇਖਣੇ ਆ, ਸਾਰਿਆਂ ਬੇਨਤੀ ਹੈ ਚੈਨਲ ਨੂੰ ਵੱਧ ਤੋਂ ਲਾਈਕ, ਸ਼ੇਅਰ ਤੇ ਕਮੈਂਟ ਤੇ ਸਬਸਕ੍ਰਾਈਬ ਕਰੋ।
ਹਾਂਜੀ ਵੀਰ ਜੀ।
ਹਾਂਜੀ।
ਤੇ ਵੀਰ ਜੀ, ਕਿੰਨੇ ਪਸ਼ੂ ਅੱਜ?
ਅੱਜ ਵੀਰ ਜੀ ਦੋ ਜੇ ਆਪਣੇ ਕੋਲ।
ਦੋ ਪਸ਼ੂ ਵੀਰ ਕਹਿੰਦਾ ਸਾਡੇ ਕੋਲ।
ਹਾਂਜੀ, ਇਹ ਵੀਰ ਜੀ ਇੱਕ ਜਰਸੀ ਆ ਗਈ ਆ ਤੇ ਸੂਈ ਨੂੰ ਆ ਪੰਦਰਾਂ ਤੋਂ ਵੀਹ ਦਿਨ ਹੋ ਗਏ ਆ।
ਹਾਂਜੀ।
ਬੱਚਾ ਵਿਖਾ ਦਿਓ।
ਵੇਖੋ ਵੀਰ ਜੀ, ਪੰਦਰਾਂ ਤੋਂ ਵੀਹ, ਆਪਣੀ ਮਰਜ਼ੀ ਨਾਲ ਪੰਦਰਾਂ ਵੀਹ, ਪੰਜੀਆਂ ਦਾ ਲਾ ਲਓ, ਹੈ ਇੰਨੇ ਕੁ ਦਾ ਪੰਦਰਾਂ ਵੀਹਾਂ ਦਿਨਾਂ ਦਾ ਹੀ ਆ।
ਪੰਦਰਾਂ ਵਿੱਚ ਵੀਹ ਦਿਨ ਦਾ ਸੂਆ ਹੋ ਗਿਆ ਵਾ।
ਵੀਹ ਤਾਂ ਚਲੋ ਪੰਜੀ ਲਾ ਲਓ ਤੁਸੀਂ, ਇਹਦੇ ਵਿੱਚ ਵਿੱਚ ਹੀ ਹੋਊਗਾ।
ਹਾਂਜੀ, ਤੇ ਵੀਰ ਜੀ ਨੌਂ ਤੋਂ ਲੈ ਕੇ ਦਸ ਕਿਲੋ ਦੁੱਧ ਤਿਆਰ ਹੈ ਇਹਦੇ ਕੋਲ।
ਹਾਂਜੀ। ਹਾਂਜੀ ਹਾਂਜੀ।
ਕਿਹੜਾ ਵੀਰ ਆਨਲਾਈਨ ਮੰਗਾਊਗਾ ਉਹਨੂੰ ਨੌਂ ਕਿਲੋ ਗਰੰਟੀ ਦੇਵਾਂਗੇ, ਜੇ ਕੋਈ ਵੀਰ ਇੱਥੇ ਆਊਗਾ ਉਹਨੂੰ ਦਸ ਕਿਲੋ ਚਵਾ ਕੇ ਦੇਵਾਂਗੇ।
ਹਾਂਜੀ। ਹਾਂਜੀ। ਠੀਕ ਹੈ ਵੀਰ ਜੀ।
ਹਾਂਜੀ ਵੀਰ ਜੀ।
ਤੇ ਵੀਰ ਜੀ, ਫਿਰ ਕਰੀਏ ਚਾਲੂ ਇਹਦਾ?
ਹਾਂਜੀ ਵੀਰ ਜੀ, ਬਾਕੀ ਥਾਂ ਲੇਵਾ ਵਿਖਾ ਦਿਓ ਵੀਰ ਜੀ ਲਾਗੋਂ।
ਦੱਸਿਓ ਵੀਰ ਜੀ। ਵੇਖ ਲਓ ਵੀਰ ਜੀ, ਥਣ ਲੇਵਾ ਦਿਖਾ ਦਿੰਨੇ ਆ। ਚੰਗਾ ਲੱਗਾ ਥਣ ਲੇਵਾ, ਚੰਗੀ ਵੈੜ ਆ। ਫੇਸ ਕੁਆਲਿਟੀ ਵੀ ਦਿਖਾ ਦਿੰਨੇ ਆ।
ਬਾਕੀ ਵੀਰ ਖੋਲ ਕੇ ਪਾਉਂਦੇ ਆ।
ਦਿਖਾਓ ਵੀਰ ਜੀ, ਖੋਲਿਓ। ਤੋਰ ਵੀ ਵੀਰ ਜੀ ਦਿਖਾ ਦਿੰਨੇ ਆ। ਵੀਰ ਜੀ, ਚੰਗੀ ਵੈੜ ਆ।
ਇਹ ਐਨ ਵਾਰੀ ਵੀਰ ਜੀ ਨੂੰ ਖੋਲ ਦਿੰਦੇ ਆ।
ਚਲੋ ਚਲੋ ਵੀਰ ਜੀ, ਚਲੋ ਵੀਰ ਜੀ। ਥਾਂ ਮਾੜਾ ਜਿਹਾ ਵੀਰ ਦਾ ਤਿਲਕਣਾ ਜਿਹਾ, ਮਾੜਾ ਜਿਹਾ ਡੰਗਰ ਤੇਜ਼ ਜਾਵੇ ਤੇ ਮਾੜਾ ਜਿਹਾ ਤਿਲਕਣ ਦਾ ਡਰ ਹੈ, ਤਾਂ ਕਰਕੇ ਵੀਰ ਕਹਿੰਦਾ ਐਨ ਖੋਲ ਦਿੰਦੇ। ਵੇਖੋ ਵੀਰ ਜੀ, ਥਣ ਲੇਵਾ ਬਹੁਤ ਸੋਹਣਾ ਲੱਗਾ, ਕੱਲਾ ਕੱਲਾ ਥਣ ਲੱਗਾ। ਵੇਖੋ ਵੀਰ ਜੀ, ਤੋਰ ਚੰਗੀ ਲੱਗੀ ਵੈੜ ਨੂੰ।
ਬਾਕੀ ਵੀਰ ਜੀ ਠੰਡੀ ਧੀਰੀ ਆ, ਕੋਈ ਵੰਗਾ ਨਹੀਂ ਪਾਉਣਾ, ਇਦਾਂ ਹੀ ਚੋਣੀ ਆ।
ਠੰਡ ਇਹ ਵੀਰ ਜੀ ਜਰਸੀ ਚ ਆ ਜਾਂਦੀ ਆ।
ਜਰਸੀ ਜਰਸੀ ਵੀਰ ਜੀ ਅਸੀਂ
ਜਰਸੀ ਵੀਰ ਜੀ, ਇਹ ਗਰਮੀ ਨਹੀਂ ਮਨਾਉਣੀ ਇਹਨੇ, ਕੋਈ ਕੋਈ ਠੰਡ ਨਹੀਂ ਇੰਨੀ ਮਨਾਉਂਦੀ ਏ।
ਵੀਰੇ ਸੰਘਣੀ ਫੈਟ ਵਾਲੇ ਹੈ।
ਹਾਂਜੀ ਹਾਂਜੀ ਵੀਰ ਜੀ, ਇਹਦਾ ਦੁੱਧ ਦੀ ਫੈਟ ਵੀ ਮਹੀਂ ਵਰਗੀ ਹੁੰਦੀ ਪੂਰੀ।
ਹਾਂਜੀ ਭਾਜੀ।
ਵੇਖੋ ਵੀਰ ਜੀ, ਥਣ ਲੇਵਾ ਸੋਹਣਾ ਲੱਗਾ ਵੈੜ ਨੂੰ, ਹੈ ਵੀ ਚੰਗੀ ਆ, ਥਣ ਵੀ ਕੱਲਾ ਕੱਲਾ ਲੱਗਾ ਵਾ, ਕੱਦ ਕਾਠ ਵੀ ਆਪਣੇ ਥਾਂ ਤੇ ਚੰਗਾ ਵੀਰ ਜੀ।
ਬਾਕੀ ਵੀਰ ਜੀ ਆਪਣੇ ਸਾਰਾ ਵੀਰ ਭਰਾਵਾਂ ਆਪਾਂ ਦੱਸਣਾ ਚਾਹੁੰਦੇ ਆ, ਜਿਹੜਾ ਇਹਦਾ ਅਗਲਾ ਥਣ ਹੈ ਨਾ, ਅੱਵਲ ਤੇ ਵੀਰ ਜੀ ਕਿਸੇ ਨੂੰ ਜੱਜਮੈਂਟ ਨਹੀਂ ਹੋਣੀ, ਬੇਸ਼ੱਕ ਕੋਈ ਇੱਥੇ ਆ ਕੇ ਚੋਲੇ।
ਹਾਂਜੀ। ਹਾਂਜੀ ਹਾਂਜੀ ਵੀਰ ਜੀ। ਹਾਂਜੀ ਹਾਂਜੀ।
ਉਹ ਚ ਵੀਰ ਦੋ ਚਾਰ ਧਾਰਾਂ ਪਰਲੇ ਥਾਂ ਨਾਲ ਫਰਕ ਜੇ।
ਨਹੀਂ ਵੀਰ ਜੀ, ਦੱਸਿਆ।
ਕਿਉਂ ਵੀਰੇ ਸਾਫ ਸੌਦਾ ਕਰਨਾ ਆਪਣਾ, ਵਿਕੇ ਭਾਵੇਂ ਡੰਗਰ ਨਾ ਵਿਕੇ, ਸੱਚ ਬੋਲ ਕੇ ਡੰਗਰ ਦੇਣਾ ਵਾ।
ਨਹੀਂ ਵੀਰ ਜੀ, ਵਧੀਆ ਦੱਸ ਕੇ।
ਬਾਕੀ ਵੀਰ ਜੀ ਕੋਈ ਜੱਜਮੈਂਟ ਨਹੀਂ ਕਰ ਸਕਦਾ, ਸਿਰਫ ਦੋ ਚਾਰ ਧਾਰਾਂ ਦਾ ਫਰਕ ਜੇ ਮੇਰਾ ਭਰਾ।
ਹਾਂਜੀ ਹਾਂਜੀ ਵੀਰ ਜੀ। ਬਾਕੀ ਵੀਰ ਜੀ, ਸਾਡਾ ਦੱਸਣ ਦਾ ਫਰਜ਼ ਆ, ਪਤਾ ਕੀ ਗਾਹਕ ਨੇ ਆਉਣਾ ਬੰਦਾ ਦੂਰੋਂ ਨੇ।
ਵੀਰ ਜੀ ਪੈਸੇ ਬੜੇ ਔਖੇ ਬਣਦੇ, ਜਿਹੜੀ ਗੱਲ ਆ।
ਬੰਦੇ ਬੰਦੇ ਵੀਰ ਜੀ। ਹਾਂਜੀ।
ਹਾਂਜੀ ਵੀਰ ਜੀ।
ਤੇ ਇਹਦਾ ਕੀ ਮੁੱਲ ਕਰਦੇ ਵੀਰ ਜੀ ਆਪਾਂ?
ਮੁੱਲ ਵੀਰ ਜੇ ਤੇ ਬੱਚਾ ਬਿਲਕੁਲ ਕੂਲਾ ਹੁੰਦਾ ਤੇ ਫਿਰ ਤੁਹਾਨੂੰ ਪਤਾ ਵੱਛੀ ਪੰਤਾਲੀ ਹਜ਼ਾਰ ਦੇਗੀ ਤਾਂ ਬਾਜ਼ਾਰ ਚੱਲਣ ਡਿਆ ਵਾ।
ਹਾਂਜੀ। ਹਾਂਜੀ ਹਾਂਜੀ ਵੀਰ ਜੀ।
ਹੁਣ ਦੇ ਦਈਏ ਵੀਰ ਚਾਲੀ ਹਜ਼ਾਰ ਦੀ?
ਨਹੀਂ ਵੀਰ ਜੀ, ਮਾਨ ਕਰੋ।
ਕਰਦੇ ਵੀਰ ਜੀ, ਨਾ ਕਰਨਾ ਕੋਈ ਗੱਲ ਨਹੀਂ ਜੇ।
ਦੱਸੋ ਫਿਰ।
ਤਿੰਨ ਛੱਡ ਦਈਏ ਵੀਰ ਜੀ, ਸੈਂਤੀ ਦੇ ਦਈਏ?
ਨਹੀਂ ਵੀਰ ਜੀ।
ਦੱਸੋ ਫਿਰ ਵੀਰ ਜੀ।
ਪੈਂਤੀ ਦੀ ਜਾਣ ਦਿਓ।
ਵੀਰ ਜੀ ਉਹ ਚੋਂ ਵੀ ਵੀਰ ਭਰਾ ਦਾ ਆਏ ਗਏ ਦਾ ਮਾਣ ਕਰਾਂਗੇ, ਪਰ ਕੋਈ ਵੀਰ ਬਹੁਤਾ ਥੱਲੇ ਬਹਿ ਕੇ ਨਾ ਤੁਰੇ ਮੇਰਾ ਵੀਰ।
ਨਹੀਂ ਵੀਰ ਜੀ, ਜਾਇਜ਼ ਰੇਟ, ਤਾਜੀ ਤਾਜੀ ਸੂਈ ਵੈੜ ਇੰਨੇ ਦੀ ਨਹੀਂ ਮਿਲਦੀ ਵੀਰ ਜੀ।
ਇੰਨੇ ਵਿੱਚ ਵੀਰ ਜੀ ਵੈੜ ਆਉਣੀ ਜੀ, ਪਰ ਆਪਾਂ ਦੇ ਦੇਵਾਂਗੇ। ਹਾਂਜੀ ਵੀਰ ਜੀ, ਆ ਜਾਓ ਅੱਗੇ ਵਿਖਾਈਏ ਵੀਰ ਜੀ ਹੋਰ।
ਦੱਸੋ ਵੀਰ ਜੀ ਦੂਜੀ ਦਾ।
ਆ ਵੀਰ ਜੀ ਕੱਲ ਦੀ ਵੱਛੀ ਲਈ ਆ।
ਕੱਲ ਦੀ ਵੀਰ ਕਹਿੰਦਾ ਵੱਛੀ ਲਈ ਆ। ਵੇਖੋ ਵੀਰ ਜੀ, ਫੇਸ ਕੁਆਲਿਟੀ ਵੇਖੋ ਕਿੱਡਾ ਸੋਹਣਾ ਲੱਗਾ ਵੈਰ ਨੂੰ ਕਰ ਵੀਰ ਜੀ।
ਤੇ ਇਹਨੇ ਵੀਰ ਜੀ ਯਾਰ ਬਹੁਤ ਜ਼ਿਆਦਾ ਸੋਹਣੀ ਸ਼ਕੀਨ ਬਰੀਡ ਵਾ, ਜਿਹਨੂੰ ਕਹਿੰਦੇ ਆ ਫੁੱਲ ਬਰੀਡ, ਫੁੱਲ ਬਰੀਡ ਹੈ ਜਿਹਨੂੰ ਕਹਿੰਦੇ ਵੀਰ ਜੀ।
ਹਾਂਜੀ ਹਾਂਜੀ ਵੀਰ ਜੀ। ਵੇਖੋ ਵੀਰ ਜੀ, ਠੰਡੀ ਧੀਰੀ ਆ, ਵੇਖੋ ਖਲੋਤੀ ਆਰਾਮ ਨਾਲ।
ਤੇ ਵੀਰ ਜੀ ਇਹਨੇ ਕੱਲ ਦਾ ਆ ਕੇ ਆਪਣੇ ਕੋਲ ਦਿਲ ਨਹੀਂ ਲਾਇਆ, ਪੱਠੇ ਦਾ ਇੱਕ ਤੀਲਾ ਨਹੀਂ ਇਹਨੇ ਖਾਦਾ, ਜਿਹੜੀ ਸੱਚਾਈ ਦੱਸਣੀ ਆ।
ਹਾਂਜੀ ਹਾਂਜੀ। ਨਹੀਂ ਨਹੀਂ, ਠੀਕ ਹੈ ਵੀਰ ਜੀ।
ਇਹ ਲੱਗੀ ਸੀ ਵੀਰ ਜੀ ਚਾਰ ਤੇ ਉੱਥੇ, ਤੇ ਸਾਡੇ ਕੋਲ ਚਾਰ ਨਹੀਂ ਹੈਗਾ, ਸ਼ਾਇਦ ਅੱਜ ਆਪਾਂ ਲੈ ਆਈਏ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ ਵੀਰ ਜੀ।
ਤੇ ਬਾਕੀ ਵੀਰ ਜੀ ਬਰੀਡ ਵਿਖਾ ਦਿਓ ਤੇ ਠੰਡੀ ਇੰਨੀ ਕੁ ਜ਼ਿਆਦਾ।
ਵੇਖੋ ਵੀਰ ਜੀ, ਦਿਖਾਓ ਵੀਰ ਜੀ ਚੈੱਕ।
ਆਹ ਵੇਖੋ, ਆਹ ਵੇਖੋ, ਬਰਫ ਜਿਹਨੂੰ ਕਹਿੰਦੇ ਆ।
ਵੇਖੋ ਵੀਰ ਜੀ, ਠੰਡੀ ਸੀਲ ਵੇਖੋ, ਉੱਦਾਂ ਵੀਰ ਬਹਿ ਗਿਆ, ਵੇਖੋ ਠੰਡੀ।
ਆਹ ਚੀਜ਼ਾਂ ਨਹੀਂ ਲੱਭਦੀਆਂ ਵੀਰ ਜੀ ਪਹਿਲਾਂ ਮੱਛੀਆਂ ਦੇ ਵਿੱਚ
ਨਹੀਂ ਵੀਰ ਜੀ, ਬੜੀ ਆਹ ਵੇਖੋ ਵੀਰ ਜੀ, ਠੰਡੀ ਸੀਲ, ਇਹੋ ਜਿਹੀ ਚੀਜ਼ ਕਦੇ ਨਹੀਂ ਲੱਭਦੀ।
ਵੀਰ ਜੀ।
ਵੇਖੋ ਵੀਰ ਜੀ,
ਬਾਕੀ ਦਾ ਤੋਰਾ ਤਾਰਾ ਚੈੱਕ ਕਰਾਉਨੇ ਆ, ਆਹ ਲਾਗੋਂ ਆ ਜਾਓ ਵੀਰ ਜੀ, ਵਿਖਾ ਦਿਓ।
ਲਿਆਓ ਵੀਰ ਜੀ, ਦਿਖਾਓ। ਵੇਖੋ ਵੀਰ ਜੀ,
ਉਹਦਾ ਵੀਰ ਜੀ ਆਪਾਂ ਦਿਹਾੜੀ ਸਾਂਭ ਕੇ ਵੇਚਣੀ ਸੀ। ਦੁੱਧ ਵੀਰ ਜੀ ਤੋਂ ਸੱਤ ਕਿਲੋ ਆ, ਪਰ ਆਪਾਂ ਛੇ ਕਿਲੋ ਦੀ ਗਰੰਟੀ ਦਵਾਂਗੇ।
ਸੱਤ ਕਿਲੋ ਦੁੱਧ ਆ। ਥਾਨ ਵੇਖੋ ਵੀਰ ਜੀ, ਇਹਨੂੰ ਗੁਲਾਬੀ ਰੰਗ ਦਾ ਲੱਗਾ, ਕਿੱਡਾ ਸੋਹਣਾ ਨੋਕ ਵਾਲਾ।
ਬੜੀ ਵੀਰ ਜੀ ਆ ਵੇਖੋ ਇੱਥੋਂ ਚੋ ਇੱਧਰ ਆ ਵੇਖ, ਆਹ ਨਹੀਂ ਲੱਭਣੀਆਂ ਚੀਜ਼ਾਂ।
ਠੰਡੀ ਵੇਖੋ ਵੀਰ ਜੀ, ਠੰਡੀ ਸੀਲ ਵੇਖੋ, ਨਹੀਂ ਲੱਭਦੀਆਂ ਵੀਰ ਜੀ। ਵੇਖੋ ਠੰਡੀ ਸੀਲ ਵੀਰ ਨੇ ਵੇਖੋ ਚੈੱਕ ਕਰਾਉਂਦਾ ਵੇਖੋ, ਨਹੀਂ ਤੇ ਕੋਈ ਪਸ਼ੂ ਇੰਨਾ ਥੱਲੇ ਪੈਰ ਨਹੀਂ ਦਿੰਦਾ।
ਬਾਕੀ ਵੇਖੋ ਵੀਰ ਜੀ ਦੁੱਧ ਦਾ ਡੰਗਰ ਦੀ ਨਿਸ਼ਾਨੀ ਕੀ ਆ? ਆ ਧੌਣ ਵੇਖੋ, ਚਾਰ ਸ਼ੇਰੇ ਗੋਲ ਆ, ਰਾਜੀ ਆ।
ਗੋਲੇ ਗੋਲੇ। ਹਾਂਜੀ ਹਾਂਜੀ ਵੀਰ ਜੀ।
ਜਿਹੜਾ ਡੰਗਰ ਚਾਰ ਤੇ ਲੱਗਾ ਉਹਦੀ ਵੱਖਰੀ ਪਛਾਣ ਹੋ ਜਾਂਦੀ ਆ।
ਹਾਂਜੀ ਹਾਂਜੀ ਵੀਰ ਜੀ, ਤੋਰਾ ਚੈੱਕ ਕਰਾਓ ਵੀਰ ਜੀ, ਖੋਲੋ ਇਹਨੂੰ, ਲੰਮੀ ਤੋਰੋ ਮੜ ਜੀ।
ਬਾਕੀ ਵੀਰ ਤੋਰਾ ਚੈੱਕ ਕਰਾਉਣੇ ਆ। ਚੱਲ ਪੁੱਤ ਆ ਜਾ।
ਵੇਖੋ ਵੀਰ ਜੀ, ਤੋਰਾ ਚੈੱਕ ਕਰਾ ਦਿੰਦੇ ਆ। ਵੀਰ ਦਾ ਥਾਂ ਥੋੜਾ ਵੀਰ ਜੀ ਅੱਗੇ ਵੀ ਦੱਸਿਆ ਵਾ ਤਿਲਕਣਾ ਵਾ, ਉਹ ਡੰਗਰ ਜਦੋਂ ਮਾੜਾ ਤੇਜ਼ ਤੁਰਦਾ ਫਿਰ ਸਲਿੱਪ ਹੁੰਦਾ ਵਾ। ਵੇਖੋ ਵੀਰ ਜੀ, ਵੱਛੀ ਚੰਗੀ ਆ, ਤੋਰਾ ਵੇਖੋ ਚੰਗਾ ਲੱਗਾ ਵੱਛੀ ਨੂੰ।
ਇਹ ਵੀਰ ਜੀ ਨੁਕਰੀ ਘੋੜੀ ਜਿਹਨੂੰ ਕਹਿੰਦੇ ਆ।
ਹੈਗੀ ਵੀ ਹੈਗੀ ਵੀਰ ਜੀ, ਤੋਰ ਬਹੁਤ ਸੋਹਣੀ ਲੱਗੀ ਵੱਛੀ।
ਬਾਕੀ ਇਹ ਨਹੀਂ ਵੀਰ ਜੀ ਕਾਲੀ ਪੈਣੀ, ਇੱਧਰ ਵੇਖੋ, ਆਹ ਵੇਖੋ।
ਦਿਖਾ ਦਿਓ। ਵੇਖੋ ਵੀਰ ਜੀ, ਠੰਡੀ ਸੀਲ ਵੇਖੋ ਵੀਰ ਜੀ, ਰੱਸਾ ਰੱਖ ਕੇ ਵੀ ਵੀਰ ਕਹਿੰਦਾ ਦਿਖਾ ਦਿੰਦੇ, ਪਰ ਤਿਲਕਣਾ ਥਾਂ ਪੱਕੇ ਕਰਨ ਵੀਰ ਨਹੀਂ ਛੱਡਣ ਦਿਆ, ਕਿਤੇ ਤਿਲਕ ਨਾ ਜਾਵੇ।
ਬਾਕੀ ਵੀਰ ਫੇਸ ਕੁਆਲਿਟੀ ਵੇਖੋ, ਨਗੀਨਾ ਪੀਸ ਆ, ਜਿੰਨਾ ਵੀਰਾਂ ਨੂੰ ਪਤਾ ਨਾ ਉਹਦਾ ਆਪੇ ਵੇਖਣਾ।
ਦਿਖਾ ਦਿਓ। ਵੇਖੋ ਵੀਰ ਜੀ, ਫੇਸ ਕੁਆਲਿਟੀ ਬਹੁਤ ਸੋਹਣਾ।
ਬਾਕੀ ਵੀਰ ਜੀ ਮੂੰਹ ਜੇ ਛਿੱਗੀ ਹੋਣੀ ਜੇ।
ਹਾਂ, ਸਿੱਗੀ ਆਉਂਦੀ ਵੀਰ ਜੀ।
ਹਾਂਜੀ ਵੇਖੋ ਹੁਣ ਫੇਸ ਕੁਆਲਿਟੀ, ਪਾ ਜੱਫੀਆਂ ਪਾਈ ਜਾਓ ਐਦਾਂ ਦੀ ਆ ਵੇਖੋ,
ਦਿਖਾਓ ਵੀਰ ਜੀ। ਵੇਖੋ ਵੀਰ ਜੀ, ਇਹੋ ਜਿਹੀ ਵੈੜ ਕਿੱਥੋਂ ਲੱਭਣੀ ਆ।
ਹੀਰਾ ਵੈੜ ਜਿਹਨੂੰ ਕਹਿੰਦੇ ਆ, ਫੋਟੋ ਮੂਰਤ ਲਾਉਣ ਵਾਲੀ ਆ।
ਹੈਗੀ ਵੀਰ ਜੀ, ਹੈਗੀ, ਖਲੋਤੀ ਖਲੋਤੀ ਵੀਰ ਜੀ, ਖਲੋਤੀ ਜਾਣ ਦਿਓ ਵੀਰ ਜੀ।
ਖਲੋਤੀ ਕਿ ਨਹੀਂ ਵੀਰ ਜੀ ਉੱਥੇ? ਗੁਲਾਬੀ ਰੰਗ ਥਾਂ ਜੀ ਵੀਰ ਜੀ,
ਵੇਖੋ ਵੀਰ ਜੀ, ਠੰਡੀ ਸੀਲ ਆ, ਵੀਰ ਨੇ ਦਿਖਾਤੀ ਚੈੱਕ, ਜਿੱਥੇ ਮਰਜ਼ੀ ਖਲੋ ਕੇ ਵੀਰ ਕਹਿੰਦਾ ਚੋਲੋ, ਭਾਵੇਂ ਉੱਦਾਂ ਖਲੋ ਕੇ ਚਵਾ ਲਓ, ਕਿਤੇ ਨਹੀਂ ਪੈਰ ਨਾਲ ਪੈਰ ਪੁੱਟਦੀ ਕਿਤੇ। ਵੇਖ ਲਓ ਵੀਰ ਜੀ, ਥਾਂ ਲੇਵਾ ਫਿਰ ਦਿਖਾ ਦਿੰਦੇ ਆ। ਚੰਗੀ ਵੈੜ ਆ, ਥਾਣ ਨੋਕ ਵਾਲਾ ਲੱਗਾ ਗੁਲਾਬੀ ਰੰਗ ਦਾ।
ਚਵਾਈ ਬੜੀ ਵੀਰ ਜੀ। ਇਹ ਨਹੀਂ ਆ ਵੀ ਉੱਥੇ ਤੇ ਕਰਕੇ ਤੇ ਛੜਾ ਮਾਰੂ ਵਿਚਾਰੀ ਕਰਮਾਂ ਵਾਲੀ ਕਿਤੇ। ਵੇਖੋ ਬਹੁਤ ਜ਼ਿਆਦਾ ਬਰਫ ਜਿਹਨੂੰ ਕਹਿੰਦੇ ਵੀਰ ਜੀ।
ਵੇਖੋ ਵੀਰ ਜੀ, ਠੰਡੀ ਸੀਲ ਆ। ਇਹਦਾ ਵੀਰ ਜੀ ਕੀ ਮੁੱਲ ਕਰਦੇ ਫਿਰ ਆਪਾਂ?
ਮੁੱਲ ਵੀਰ ਜੀ ਜੇ ਇਹਦੇ ਦਿਹਾੜੀ ਲੰਗਾ ਆਪਣੇ ਕੋਲ ਰਹਿ ਗਈ ਤੇ ਪੱਠਾ ਤਾਂ ਚੁੱਕ ਗਈ, ਫਿਰ ਦੁੱਧ ਅੱਠ ਨੌ ਕਿਲੋ ਕਰਕੇ ਫਿਰ ਤੇ ਅਸੀਂ ਬੈਠ ਛੱਬੀ ਸਤਾਈ ਹਜ਼ਾਰ ਦੀ ਵੇਚਾਂਗੇ।
ਹਾਂਜੀ ਹਾਂਜੀ ਹਾਂਜੀ। ਵੇਖਦੀ ਵੇਖਦੀ ਵੀਰ ਜੀ। ਹਾਂਜੀ
ਤੇ ਅੱਜ ਜਿਹੜੀ ਹਾਲ ਦੀ ਘੜੀ ਹੈ, ਜਿਹਨੂੰ ਵੀਰ ਨੂੰ ਪਰਖਿਆ ਡੰਗਰ ਦਾ ਉਹ ਮੇਰੇ ਨਾਲ ਕੰਟੈਕਟ ਕਰੇ।
ਹਾਂਜੀ।
ਅੱਜ ਵੀਰ ਦੇ ਦਾਂਗੇ ਵੱਛੀ ਸਿਰਫ ਵੀਹ ਹਜ਼ਾਰ ਰੁਪਏ ਦੀ।
ਵੀਹ ਹਜ਼ਾਰ ਦੀ ਨਹੀਂ, ਮਾਨ ਕਰੀਏ ਥੋੜਾ ਕੁ।
ਹਾਂਜੀ ਇਹ ਵੀਰ ਦੋ ਹਜ਼ਾਰ ਛੱਡਾਂਗੇ, ਅਠਾਰਾਂ ਹਜ਼ਾਰ ਦੀ ਵੈੜ ਦੇਵਾਂਗੇ।
ਅਠਾਰਾਂ ਹਜ਼ਾਰ ਦੀ ਹਜ਼ਾਰ ਸਰ ਦੋ।
ਹਾਂਜੀ ਸਤਾਰਾਂ ਹਜ਼ਾਰ ਦੀ ਵੀਰ ਜੈਸ ਨੂੰ ਹੋਣੀ, ਸੌ ਰੁਪਿਆ ਛੋੜ ਹੀ ਹੋਣੀ ਆ। ਬਾਕੀ ਕੋਈ ਵੀਰ ਆ ਗਿਆ ਨਾ ਨਿੰਦੂ ਨਾ ਵੈੜ,
ਦੇਖੋ ਵੇਖ, ਨਹੀਂ ਵੀਰ ਜੀ, ਹੈ ਹੀ ਠੰਡੀ ਸੀਲ ਆ, ਵੀਰ ਨੂੰ ਦਿਖਾ ਦੀ ਉੱਦਾਂ ਵੀ।
ਘਰ ਵੱਜੀ ਵੀਰ ਜੀ ਸੋਹਣੀ ਲੱਗੂਗੀ। ਬਾਕੀ ਇਹਨੂੰ ਵੀਰ ਜੀ ਮਹੀਨੇ ਤੋਂ ਚਾਲੀ ਕੁ ਦਿਨ ਹੋ ਗਏ ਟੀਕੇ ਭਰਾਏ ਨੂੰ, ਤੇ ਬੇਸ਼ੱਕ ਕੋਈ ਵੀਰੇ ਨਾ ਸਪਲਾਈ ਮਾਰਨ ਡਿਆ, ਜੇ ਵੈੜ ਨਿਕਲ ਆਈ ਤੁਹਾਨੂੰ ਮੈਂ ਪੈਂਹਠ ਸੱਤਰ ਹਜ਼ਾਰ ਦੀ ਵੈੜ ਆ।
ਹਾਂਜੀ ਹਾਂਜੀ। ਹੈਗੀ ਵੀਰ ਜੀ ਉਹ ਤਾਂ।
ਬਾਕੀ ਵੀਰ ਸ਼ਕੀਨ ਬੜੀ ਸੋਹਣੀ ਆ ਵੇਖੋ।
ਵੇਖੋ ਵੀਰ ਜੀ, ਠੰਡੀ ਸੀਲ ਆ, ਕੋਈ ਵਿਚਾਰੀ ਚ ਮੋਹ ਮਜ਼ਾਕ ਨਹੀਂ ਹੈਗਾ, ਠੰਡੀ ਜਿੱਥੇ ਖਿਲਾਰਤੀ ਵੀ ਨਾ ਖਲੋਤੀ ਹੈ।
ਭਾਵੇਂ ਵੀਰ ਜੀ ਕੋਈ ਜਨਾਨੀ ਚੋਲੇ, ਭਾਵੇਂ ਕੋਈ ਬੱਚਾ ਚੋਲੇ, ਠੰਡੇ ਡੰਗਰ ਦਾ ਇਹੋ ਵਾਧਾ ਜੇ, ਇਹ ਨਹੀਂ ਆ ਵੀ ਛੜਾ ਮਾਰਦੀਆਂ ਤੇ ਉਹਦਾ ਫਿਰ ਐਸਾ ਦਾ ਨਹੀਂ ਕੋਈ।
ਹਾਂਜੀ ਵੀਰ ਜੀ, ਇਹੋ ਵੀਰ ਜੀ ਵਾਧਾ। ਵੀਰ ਜੀ, ਠੰਡੇ ਡੰਗਰ ਦਾ ਇਹ ਹਰ ਕੋਈ ਚੀਜ਼ ਚੋ ਸਕਦਾ, ਕੋਈ ਜਨਾਨੀ ਕੋਈ ਬੰਦਾ ਆਪਣੇ ਪਿਆਰ ਨਾਲ ਚੋਲੇ ਨੂੰ।
ਬਾਕੀ ਵੀਰ ਜੀ ਸੋਨੇ ਦੀ ਜਿਹੜੀ ਆ ਕਦਰ ਹੈ ਨਾ, ਉਹ ਜਵਾਦਰ ਹੁੰਦੀ ਆ, ਹਰ ਇੱਕ ਸੋਨਾ ਬੱਚਾ ਦਿਖ ਹੀ ਜਾਂਦਾ ਦੂਰੋਂ ਹੀ।
ਹਾਂਜੀ ਹਾਂਜੀ, ਦੇਖ ਜਾਂਦਾ, ਦੇਖ ਜਾਂਦਾ ਵੀਰ ਜੀ।
ਭਾਵੇਂ ਤੋਕੜੀ ਆ ਨਾ, ਕਿਸੇ ਦੇ ਕਿੱਲੇ ਵੱਜੂਗੀ ਨਾ, ਕੋਈ ਆਖੂ ਵੀਰ ਵਸ਼ੀ ਲੈ ਕੇ ਕਿੱਥੋਂ ਆਇਆ ਵਾ, ਕਿੰਨੀ ਠੰਡੀ ਆ।
ਹੈਗੀ ਵੀਰ ਜੀ, ਆਓ ਫਿਰ ਐਡਰੈਸ, ਨਾਂ ਤੇ ਨੰਬਰ ਦੱਸ ਦਿਓ ਆਪਣਾ।
ਵੀਰ ਜੀ ਐਡਰੈਸ ਆਪਣਾ ਪਿੰਡ ਭੋਮਾ, ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ ਹਾਂਜੀ
ਮੋਬਾਈਲ ਨੰਬਰ ਹੈਗਾ ਉਨਾਸੀ ਸੱਤ ਤੇਤੀ ਚੁਤਾਲੀ ਅੱਠ ਇਕਤਾਲੀ।
ਹਾਂਜੀ ਵੀਰ ਜੀ।
ਹਾਂਜੀ ਵੀਰ ਜੀ।
ਬਾਕੀ ਵੀਰ ਜੀ ਆਓ, ਚਵਾਓ ਪਾਸ ਕਰਕੇ, ਤਸ ਤਸੱਲੀ ਕਰਕੇ ਵੀਰ ਕਹਿੰਦਾ ਲੈ ਜਾਓ, ਕੋਈ ਉਹੋ ਜਿਹੀ ਗੱਲ ਨਹੀਂ ਹੈਗੀ, ਆਪਣੀ ਤਸੱਲੀ ਕਰਕੇ ਖੜੋ ਡੰਗਰ।
ਵੀਰ ਦੋ ਮਿੰਟ ਚੋਕੇ ਖੜੋ। ਬਿਲਕੁਲ ਬਿਲਕੁਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।